ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai channel, ਬਹੁਤ ਬਹੁਤ ਸਵਾਗਤ ਤੁਹਾਡਾ। Ludhiana ਦੇ ਜਿਮਨੀ ਚੋਣ, ਕਾਂਗਰਸ ਦੀ ਫੁੱਟ ਡੋਬੇਗੀ ਆਸ਼ੂ ਦੀ ਬੇੜੀ, ਬੈਂਸ ਤੇ ਕੜਵੱਲ ਦਾ ਫਿਰ ਛਿੜਿਆ ਕਲੇਸ਼। ਜੋ ਕੱਲ੍ਹ ਕਮਲਜੀਤ ਕੜਵੱਲ ਨੇ ਮੀਡੀਆ ਦੇ ਸਾਹਮਣੇ ਆ ਕੇ ਵੱਡੇ ਤੰਜ ਕੱਸੇ ਨੇ, ਜਿਹੜਾ ਕਿ ਸਿੱਧਾ ਸਿੱਧਾ ਉਹਨਾਂ ਨੇ ਬੈਂਸ ਨੂੰ ਟਾਰਗੇਟ ਕੀਤਾ ਹੈ। ਸਿਮਰਜੀਤ ਸਿੰਘ ਬੈਂਸ ਨੇ ਇੱਕ ਦਿਨ ਪਹਿਲਾਂ ਜੋ ਕਮਲਜੀਤ ਕੜਵੱਲ ਦਾ ਨਾਂ ਲਏ ਤੋਂ ਬਿਨਾਂ ਉਹਨਾਂ ਨੇ ਕਿਹਾ ਸੀ ਕਿ ਕੁਝ ਆਗੂ ਸਿਰਫ ਚਾਪਲੂਸੀ ਕਰਦੇ ਨੇ, ਦਿਨੇ ਕਿੱਧਰ ਹੁੰਦੇ ਨੇ ਤੇ ਰਾਤ ਕਿੱਧਰ ਹੁੰਦੇ ਨੇ। ਜਿਵੇਂ ਕਮਲਜੀਤ ਕੜਵੱਲ ਦੇ ਕੋਲ ਇਹ ਸਾਰੀ ਖਬਰ ਪਹੁੰਚੀ ਤਾਂ ਕਮਲਜੀਤ ਕੜਵੱਲ ਨੇ ਫਿਰ ਆਪਣਾ ਉਹੀ ਰੁਤਬਾ, ਉਹੀ ਆਪਣੇ ਤੇਵਰ ਵਿਖਾਉਣੇ ਸ਼ੁਰੂ ਕਰ ਦਿੱਤੇ ਨੇ ਕਾਂਗਰਸ ਪਾਰਟੀ ਦੇ ਵਿੱਚ, ਜੋ ਕਿ ਕਾਂਗਰਸ ਪਾਰਟੀ ਲਗਾਤਾਰ Ludhiana ਦੀ ਜਿਮਨੀ ਚੋਣ ਦੇ ਵਿੱਚ ਆਪਣੀ ਚੋਣ ਮੁਹਿੰਮ ਨੂੰ ਭਖਾ ਰਹੀ ਹੈ। ਉੱਥੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਭਾਰਤ ਭੂਸ਼ਣ ਆਸ਼ੂ ਦੇ ਨਾਲ ਲਗਾਤਾਰ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਸੋ ਕਮਲਜੀਤ ਕੜਵੱਲ ਜਿਹੜੇ ਕਿ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੁੰਦੇ ਨੇ, ਉਸ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਇੱਕ ਮੀਡੀਆ ਦੇ ਵਿੱਚ ਆ ਕੇ ਕਹਿੰਦੇ ਨੇ ਕਿ ਜੋ ਪ੍ਰਧਾਨ ਦੀ ਮੌਜੂਦਗੀ ਤੋਂ ਬਿਨਾਂ ਪਾਰਟੀ ਵਿੱਚ ਸ਼ਾਮਲ ਹੋਇਆ ਉਸ ਦੀ ਕੋਈ ਅਹਿਮੀਅਤ ਨਹੀਂ, ਪ੍ਰਧਾਨ ਨੂੰ ਪਤਾ ਹੀ ਨਹੀਂ ਪਾਰਟੀ ਵਿੱਚ ਕੌਣ ਸ਼ਾਮਲ ਹੋ ਰਿਹਾ, ਪ੍ਰਧਾਨ ਦੀ ਮੌਜੂਦਗੀ ਦੇ ਨਾਲ ਸ਼ਾਮਲ ਹੋਣਾ ਚਾਹੀਦਾ ਸੀ, ਜੋ ਪ੍ਰੋਟੋਕਾਲ ਨੂੰ ਧਿਆਨ ਵਿੱਚ ਰੱਖਿਆ ਜਾਵੇ, ਮੈਂ ਹਾਈ ਕਮਾਂਡ ਦੇ ਕੋਲੇ ਗੱਲ ਉਠਾਵਾਂਗਾ। ਉਸ ਤੋਂ ਬਾਅਦ ਕਮਲਜੀਤ ਕੜਵੱਲ ਦਾ ਜਿਹੜਾ ਕਿ ਇੰਟਰਵਿਊ ਆਇਆ ਔਰ ਉਹਨਾਂ ਨੇ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਵੱਡੇ ਤੰਜ ਕੱਸੇ ਨੇ। ਸਿਮਰਜੀਤ ਸਿੰਘ ਬੈਂਸ ਜਿਹੜੇ ਕਿ ਪਹਿਲਾਂ ਹੀ ਆਪਸ ਵਿੱਚ ਇਹ ਸਿਆਸੀ ਵਿਰੋਧੀ ਰਹੇ ਨੇ, ਕਮਲਜੀਤ ਕੜਵੱਲ ਤੇ ਸਿਮਰਜੀਤ ਸਿੰਘ ਬੈਂਸ, ਜਦੋਂ ਕਿ ਦੋਨੋਂ ਹੀ ਅਕਾਲੀ ਦਲ ਪਾਰਟੀ ਦੇ ਵਿੱਚ ਹੋਇਆ ਕਰਦੇ ਸੀ ਔਰ ਦੋਨਾਂ ਨੇ ਜਿਹੜਾ ਕਿ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਜੋ ਕਮਲਜੀਤ ਕੜਵੱਲ ਕਾਂਗਰਸ ਵਿੱਚ ਸ਼ਾਮਲ ਹੋ ਗਏ ਔਰ ਉਸ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਨੇ ਆਪਣੀ ਪਾਰਟੀ ਨਵੀਂ ਬਣਾ ਲਈ ਸੀ। ਦੋਨੋਂ ਇੱਕੋ ਹਲਕੇ ਤੋਂ ਆਹਮੋ ਸਾਹਮਣੇ ਚੋਣਾਂ ਲੜਦੇ ਸੀ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਸ ਦੇ ਵਿੱਚ ਜਦੋਂ ਇਹਨਾਂ ਦੀ ਬਹਿਸਬਾਜ਼ੀ ਹੋਈ, ਉੱਥੇ ਜਿਹੜੀਆਂ ਡਾਂਗਾ ਸੋਟੇ ਚੱਲੇ ਔਰ ਕਮਲਜੀਤ ਕੜਵੱਲ ਤੇ ਸਿਮਰਜੀਤ ਸਿੰਘ ਬੈਂਸ ਦੇ ਉੱਪਰ ਜਿਹੜੇ ਪਰਚੇ ਹੋਏ ਨੇ, ਪਰ ਉਸ ਸਮੇਂ ਕਾਂਗਰਸ ਸਰਕਾਰ ਬਣਨ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਨੂੰ ਜੇਲ੍ਹ ਵੀ ਜਾਣਾ ਪਿਆ। ਸਿਮਰਜੀਤ ਸਿੰਘ ਬੈਂਸ ਤੇ ਕਮਲਜੀਤ ਕੜਵੱਲ ਦੀ ਉਹ ਦੁਸ਼ਮਣੀ ਅਜੇ ਤੱਕ ਵੀ ਪੂਰੀ ਤਰ੍ਹਾਂ ਜਿਹੜੀ ਠੰਡੀ ਨਹੀਂ ਹੋਈ। ਸੋ ਦੂਸਰੇ ਪਾਸੇ ਕਿ Lok ਸਭਾ ਚੋਣਾਂ ਤੋਂ ਪਹਿਲਾਂ ਕਮਲਜੀਤ ਕੜਵੱਲ ਆਪ ਵਿੱਚ ਸ਼ਾਮਲ ਹੋ ਗਏ ਔਰ ਸਿਮਰਜੀਤ ਸਿੰਘ ਬੈਂਸ ਜਿਹੜੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ ਔਰ ਕਾਂਗਰਸ ਦੇ ਜਿਹੜੇ ਸੰਸਦ ਮੈਂਬਰ ਰਾਜਾ ਵੜਿੰਗ ਨੂੰ ਉਹਨਾਂ ਨੇ ਇੱਥੋਂ ਭਾਰੀ ਬਹੁਮਤ ਨਾਲ ਜਿੱਤ ਦਰਜ ਕਰਵਾ ਦਿੱਤੀ। ਪਰ ਹੁਣ ਜੋ ਬੈਂਸ ਬ੍ਰਦਰ ਕਾਂਗਰਸ ਦੇ ਵਿੱਚ ਵੱਡਾ ਆਧਾਰ ਨੇ, ਪਰ ਦੂਸਰੇ ਪਾਸੇ ਕਮਲਜੀਤ ਕੜਵੱਲ ਦੀ ਫਿਰ ਕਾਂਗਰਸ ਵਾਪਸੀ ਹੋਈ ਹੈ, ਤਾਂ ਇਸ ਤੋਂ ਬਾਅਦ ਕਾਂਗਰਸ ਦੇ ਵਿੱਚ ਵੱਡਾ ਕਲੇਸ਼ ਵੱਧ ਗਿਆ। ਕਾਂਗਰਸ ਦੇ ਵਿੱਚ ਫਿਰ ਫੁੱਟ ਸਾਹਮਣੇ ਆ ਗਈ ਹੈ, ਜੋ ਇੱਕ ਦੂਜੇ ਦੇ ਉੱਪਰ ਫਿਰ ਉਹਨਾਂ ਨੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਜੋ Ludhiana ਦੀ ਜਿਮਨੀ ਚੋਣ ਦੇ ਵਿੱਚ ਔਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕਾਂਗਰਸ ਨੂੰ ਬਹੁਤ ਵੱਡਾ ਇਸ ਦਾ ਜਿਹੜਾ ਕਿ ਨੁਕਸਾਨ ਹੋ ਸਕਦਾ ਹੈ।
ਜਿਹੜਾ ਕਿ ਚਰਨਜੀਤ ਸਿੰਘ ਚੰਨੀ ਨੇ ਕਮਲਜੀਤ ਕੜਵਾਲਾ ਨੂੰ ਜਦੋਂ ਕਾਂਗਰਸ ਵਿੱਚ ਵਾਪਸੀ ਕਰਵਾਈ ਤਾਂ ਉਸੇ ਦਿਨ ਤੋਂ ਹੀ ਸਿਮਰਨਜੀਤ ਸਿੰਘ ਬੈਂਸ ਕਾਂਗਰਸ ਤੋਂ ਅਲੱਗ ਹੋ ਗਏ ਨੇ, ਭਾਰਤ ਭੂਸ਼ਣ ਆਸ਼ੂ ਦੀ ਚੋਣ ਮੁਹਿੰਮ ਤੋਂ ਅਲੱਗ ਹੋ ਗਏ ਨੇ ਔਰ ਰਾਜਾ ਵੜਿੰਗ ਦੇ ਨਾਲ ਵੀ ਜਿਹੜਾ ਕਿ ਆਸ਼ੂ ਦੀ ਆਪਸੀ ਜਿਹੜੀ ਤਕਰਾਰ ਹੈ, ਉਹ ਅਜੇ ਤੱਕ ਜਿਹੜੀ ਖਤਮ ਨਹੀਂ ਹੋਈ। ਸੋ Ludhiana ਦੀ ਜਿਮਨੀ ਚੋਣ ਵਿੱਚ ਕਾਂਗਰਸ ਨੂੰ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ ਕਾਂਗਰਸ ਦੀ ਆਪਸੀ ਕਲੇਸ਼ ਦੇ ਕਾਰਨ। ਸੋ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਦਾ ਜੋ ਕਲੇਸ਼ ਵਧਿਆ ਹੋਇਆ, ਜਿਸ ਨਾਲ ਕਾਂਗਰਸ ਪਾਰਟੀ ਜਿਹੜਾ ਕਿ ਅੱਗੇ ਵਧਣ ਦੀ ਬਜਾਏ ਹੋਰ ਪਿੱਛੇ ਹਟ ਗਈ ਹੈ।